ਹਾਦਸਾ ਹੋਇਆ ਹੈ, ਤੁਸੀਂ ਪਹੁੰਚੇ ਹੋ, ਪਰਿਵਾਰਕ ਮੈਂਬਰਾਂ ਨੂੰ ਵੀ ਮਿਲੇ ਹੋ, ਕੀ ਕੁਝ ਜਾਣਕਾਰੀ ਪ੍ਰਾਪਤ ਹੋਈ ਹੈ ਜੀ?
ਇਹ ਨਾ Abohar ਸਾਈਡ ਤੋਂ ਇੱਕ ਟਰੱਕ ਆ ਰਿਹਾ ਸੀਗਾ, ਜਿਹੜਾ ਵੱਡਾ ਟਰੱਕ, ਅਤੇ ਉਹ ਜਿਹੜਾ ਜਦੋਂ ਲਾਈਟਾਂ ਦੇ ਕਰੀਬ ਆਇਆ ਅਤੇ ਉੱਥੇ ਐਕਟਿਵਾ ਦੇ ਨਾਲ ਇਹਦਾ ਜਿਹੜਾ ਉੱਥੇ ਐਕਸੀਡੈਂਟ ਹੋਇਆ ਔਰ ਉਸ ਦੇ ਵਿੱਚ ਜਿਹੜੀ ਜਸਵੀਰ ਕੌਰ ਹੈ, ਗੁਰੂ ਹਰਸਹਾਏ ਦੀ ਸੀਗੀ, ਉਹਦਾ ਜਿਹੜੀ ਹੈ ਉਹਦੀ ਡੈਥ ਹੋ ਗਈ ਹੈ ਅਤੇ ਦੋ ਬੱਚੇ ਜਿਹੜੇ ਹੈ ਉਹ ਇੰਜਰਡ ਹੋਏ ਹੈ ਅਤੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਅਤੇ ਪੁਲਿਸ ਜਿਹੜੀ ਹੈ ਬਣਦੀ ਕਾਰਵਾਈ ਜਿਹੜੀ ਹੈ ਕਰ ਰਹੀ ਹੈ।
ਸਰ, ਪਤਾ ਲੱਗਿਆ ਵੀ ਕਾਰਨ ਕੀ ਬਣਿਆ ਐਕਸੀਡੈਂਟ ਦਾ?
ਕਾਰਨ ਅਸੀਂ ਉਹ ਤਫਤੀਸ਼ ਦੇਖ ਰਹੇ ਹਾਂ ਮੌਕੇ 'ਤੇ, ਮਤਲਬ ਟਰੱਕ ਨੇ ਆਇਆ ਅਤੇ ਉਹਦੇ ਵਿੱਚ ਆ ਕੇ ਜਿਹੜਾ ਐਕਟਿਵਾ ਦੇ ਵਿੱਚ ਵੱਜਿਆ ਅਤੇ ਅਸੀਂ ਇਹਦੇ ਜਿਹੜਾ ਡਰਾਈਵਰ ਹੈ ਉਹਨਾਂ ਦੇ ਉੱਤੇ ਸਾਰੀ ਕਾਰਵਾਈ ਜਿਹੜੀ ਅਸੀਂ ਕਰਾਂਗੇ।
ਜੀ। ਜੀ, ਜਿਸ ਲੇਡੀਜ਼ ਦੀ ਮੌਤ ਹੋਈ, ਪਤਾ ਲੱਗਿਆ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਗੁਰੂ ਹਰਸਹਾਏ ਦੀ ਹੈ, ਵਿਆਹੀ ਹੋਈ ਹੈ, ਅੱਗੇ ਹੋਰ ਪਿੰਡ ਹੈ ਉੱਥੇ ਹੈ ਅਤੇ ਅੱਜ ਇਹ ਆਈ ਹੋਈ ਸੀ ਆਪਣੇ ਇੱਥੇ Fazilka ਹੀ, ਇਹਨਾਂ ਦੇ ਹੈਗੇ ਆ ਪੇਕੇ ਆਈ ਹੋਈ ਸੀਗੀ ਅਤੇ ਸਵੇਰੇ ਜਦੋਂ ਚੱਲੀ ਹੈ ਅਤੇ ਫਿਰ ਇੱਥੇ ਦਵਾਈ ਲੈਣੀ ਚੱਲੀ ਸੀਗੀ ਅਤੇ ਉੱਥੇ ਇਹਦਾ ਜਿਹੜਾ ਐਕਸੀਡੈਂਟ ਹੋ ਗਿਆ।
ਜਿਹੜੇ ਦੋ ਬੱਚੇ ਨਾਲ ਹੋਰ ਸਵਾਰ ਸਨ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ? ਤੁਸੀਂ ਖੁਦ ਪਹੁੰਚੇ ਹੋ ਸਿਵਲ ਹਸਪਤਾਲ ਦੇ ਵਿੱਚ ਜਾਣਨ ਦੇ ਲਈ।
ਹਾਂ, ਉਹ ਤੋਂ ਸਟੇਬਲ ਲੱਗ ਰਹੇ ਆ ਵੀ ਫਿਲਹਾਲ ਤਾਂ ਆਊਟ ਆਫ ਡੇਂਜਰ। ਕੋਈ ਸੱਟਾਂ ਲੱਗੀਆਂ ਬਾਹਾਂ ਤੇ ਉਹਨਾਂ ਦੇ ਬੱਚੇ ਦੇ, ਇੱਕ ਛੋਟੇ ਦੇ ਪੈਰ 'ਤੇ ਲੱਗੀ ਹੋਈ ਆ ਅਤੇ ਉਹ ਤਾਂ।